ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਫੇਵਰੇਟ ਚੈਪਟਰ ਅੱਜ ਆ ਗਿਆ ਹੈ, Make all your wishes come true. ਆਪਣੀਆਂ ਸਾਰੇ ਸੁਪਨਿਆਂ ਨੂੰ, ਆਪਣੀਆਂ ਸਾਰੀਆਂ ਜਿੰਨੇ ਡ੍ਰੀਮਸ ਨੇ, ਡਿਜ਼ਾਇਰਸ ਨੂੰ, ਸਭ ਨੂੰ ਪੂਰਾ ਕਰੋ। ਔਰ ਅੱਜ ਆ ਜਿਹੜੀ ਪਿਕਚਰ ਹੈ, ਇਹ ਕੋਟ ਦੇਖ ਰਹੇ ਹੋ ਤੁਸੀਂ, ਇਹਦੇ 'ਚ ਇੱਕ ਮੈਜਿਕ ਲਿਸਟ ਹੈ ਜੋ ਸਪਾਰਕਲਸ ਨਾਲ ਭਰੀ ਹੋਈ ਹੈ, ਮੈਜਿਕ ਨਾਲ ਭਰੀ ਹੋਈ ਹੈ। ਅੱਜ ਸਾਡੀ ਵੀ ਇਹੋ ਜਿਹੀ ਇੱਕ ਲਿਸਟ ਬਣਨ ਵਾਲੀ ਹੈ ਜਿਹਦੇ 'ਚ ਆਪਾਂ ਆਪਣੀਆਂ ਸਾਰੀਆਂ ਜਿੰਨੀਆਂ ਖਾਬ ਨੇ, ਸੁਪਨੇ ਨੇ, ਸਭ ਲਿਖਾਂਗੇ ਤੇ ਉਹਨਾਂ ਨੂੰ ਪੂਰਾ ਵੀ ਕਰਾਂਗੇ ਕੁਝ ਟੈਕਨੀਕਸ ਨਾਲ। ਕਿੱਦਾਂ ਅੱਜ ਸ਼ੁਰੂ ਹੋਈ ਹੈ। ਰੋਂਡਾ ਬੈਰਨ ਨੇ ਨਾ ਸਭ ਤੋਂ ਪਹਿਲੇ ਕਿਹਾ, "Imagination is the true magic carpet", ਕਿ ਜਿਹੜੀ ਸਾਡੀ ਸੋਚ ਹੈ ਨਾ, ਉਹ ਬੇਸਿਕਲੀ ਸੱਚਮੁੱਚ ਦਾ ਇੱਕ ਜਾਦੂਈ ਕਾਰਪੇਟ ਹੈ ਜਿਹੜਾ ਸਾਨੂੰ ਲੈ ਕੇ ਜਾਏਗਾ ਉਹਦੇ ਕੋਲ। ਕਾਰਪੇਟ ਦਾ ਮਤਲਬ ਕੀ ਹੁੰਦਾ ਹੈ ਕਿ ਵੇ ਆਫ ਕਨਵਿੰਸ, ਕਿ ਹਾਂ, ਜਿਹਦੇ ਨਾਲ ਅਸੀਂ ਆਪਣੇ ਸੁਪਨਿਆਂ ਦੇ ਕੋਲ ਜਾਣਾ ਹੈ। ਤੇ ਹਾਂ, ਸਾਡੀ ਜਿਹੜੀ ਸੋਚ ਹੈ ਬਹੁਤ ਜ਼ਿਆਦਾ ਮਾਇਨੇ ਦਿੰਦੀ ਹੈ। ਜਿੱਦਾਂ ਮੈਂ ਤੁਹਾਨੂੰ ਇੰਟਰੋਡਕਸ਼ਨ ਵਿੱਚ ਕਿਹਾ ਸੀਗਾ ਕਿ ਜੋ ਵੀ ਅਸੀਂ ਸੋਚਦੇ ਹਾਂ ਇੱਕ ਐਨਰਜੀ ਹੈ, ਹਰੇਕ ਚੀਜ਼ ਐਨਰਜੀ ਹੈ। ਅੱਜ ਉਸ ਐਨਰਜੀ ਨੂੰ ਅਸੀਂ ਮੈਟਰ ਦਾ ਰੂਪ ਦੇਣਾ, ਮਤਲਬ ਉਹਨੂੰ ਰਿਐਲਿਟੀ ਦਾ ਰੂਪ ਦੇਣਾ ਕਿ ਉਹ ਸਾਡੀ ਜ਼ਿੰਦਗੀ 'ਚ ਆਵੇ। ਪਰ ਕਦੋਂ ਵੀ ਕੋਈ ਵੀ ਚੀਜ਼ ਹੈ ਨਾ, ਉਹਨੂੰ ਜਦੋਂ ਰਿਐਲਿਟੀ ਦਾ ਰੂਪ ਦਿੰਦੇ ਆ ਤੇ ਆਪਾਂ ਕੀ ਦੇਖਦੇ ਆ? ਸਪੋਜ਼ ਸਾਨੂੰ ਪੈਸੇ ਚਾਹੀਦੇ, ਕਿਸੇ ਨੂੰ ਲੱਖ ਰੁਪਈਆ ਚਾਹੀਦਾ ਹੈ, ਠੀਕ ਹੈ, ਉਹ ਸੋਚ ਰਿਹਾ ਕਿ ਮੈਨੂੰ ਲੱਖ ਰੁਪਈਆ ਚਾਹੀਦਾ ਹੈ, ਸੋਚ ਲਿਆ ਉਹਨੇ, ਆਪਣੀ ਡਿਜ਼ਾਇਰ ਲਿਸਟ ਵਿੱਚ ਵੀ ਲਿਖ ਲਿਆ, ਪਰ ਉਹ ਇਸ ਸਿਸਟਮ ਨਾਲ ਰਹਿੰਦਾ, ਹਾਏ ਯਾਰ, ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ, ਮੈਂ ਇੱਥੇ ਨਹੀਂ ਖਰਚਾ ਕਰ ਸਕਦਾ, ਉੱਥੇ ਨਹੀਂ ਖਰਚਾ ਕਰ ਸਕਦਾ, ਮੇਰੇ ਕੋਲ ਪੈਸੇ ਨਹੀਂ। ਅਗਰ ਅਸੀਂ ਐਸੇ ਰੋਣੇ ਧੋਣੇ ਵਿੱਚ ਰਵਾਂਗੇ ਨਾ, ਤੇ ਸਾਡੀ ਡਿਜ਼ਾਇਰਸ ਕਦੇ ਵੀ ਨਹੀਂ ਪੂਰਾ ਹੋਣਗੀਆਂ। ਨਾਈਲ ਰਿਵਰ 'ਚ ਨਾ ਲੋਕੀ ਨਾ, ਇਜਿਪਸ਼ੀਅਨ ਪਹਿਲੇ ਕੀ ਕਰਦੇ ਸੀਗੇ ਕਿ ਜਦੋਂ ਉਹਨਾਂ ਨੂੰ ਪਤਾ ਸੀਗਾ ਕਿ ਹਾਂ, ਗਰਮੀਆਂ ਆ ਗਈਆਂ ਨੇ ਤੇ ਅਸੀਂ ਜਿਹੜੀ ਫਸਲ ਹੈ ਉਹ ਸੀਡ ਪਾਤਾ ਹੋਇਆ ਤੇ ਹੁਣ ਸਾਡੀ ਜਿਹੜੀ ਫਸਲ ਹੈ ਉਹ ਪ੍ਰਫੁੱਲਤਾ ਹੋਵੇ, ਉਹ ਨਾਈਲ ਰਿਵਰ ਦੇ ਕੋਲ ਖੜੇ ਹੋ ਕੇ ਨਾ ਪਹਿਲੇ ਡਾਂਸ ਕਰਨਾ ਸ਼ੁਰੂ ਕਰ ਦਿੰਦੇ ਸੀਗੇ, ਰੇਨ ਡਾਂਸ, ਕਿ ਸ਼ੁਕਰ ਹੈ ਪਰਮਾਤਮਾ, ਤੂੰ ਰੇਨ ਦੇ ਦਿੱਤੀ, ਜਿਹੜੀ ਸਾਡੀ ਫਸਲ ਬਹੁਤ ਸੋਹਣੀ ਉਪਜਾਊ ਹੋਈ ਹੈ। ਈਵਨ ਬੜੇ ਸਾਰੇ ਟ੍ਰੈਡੀਸ਼ਨ 'ਚ ਅੱਜ ਵੀ ਇਹ ਚੀਜ਼ ਹੈ, ਜਿਹੜੇ ਤੁਸੀਂ ਉਹ ਦੇਖਿਆ ਹੋਵੇਗਾ, ਕਈ ਇਹੋ ਜਿਹੇ ਨੋਮੈਡਸ ਹੈਗੇ ਨੇ ਜਿਹੜੇ ਅੱਜ ਵੀ ਇਹ ਚੀਜ਼ ਫੋਲੋ ਕਰਦੇ ਨੇ ਕਿ ਪਹਿਲੇ ਗ੍ਰੈਟੀਟਿਊਡ ਦੇਣਾ। ਤੇ ਵੈਸੇ ਤਾਂ ਸਾਨੂੰ ਵੀ ਇਹੀ ਕਰਨਾ ਚਾਹੀਦਾ ਤੇ ਸਾਡੀ ਗੁਰਬਾਣੀ 'ਚ ਵੀ ਇਹੀ ਲਿਖਿਆ ਹੈ ਕਿ ਹਾਂ, ਸ਼ੁਕਰਾਨਾ ਪਹਿਲੇ ਕਰੋ। ਕੋਈ ਚੀਜ਼ ਆਪਣੀ ਜ਼ਿੰਦਗੀ 'ਚ ਲੈ ਕੇ ਆਣੀ ਹੈ ਨਾ, ਇਹ ਨਾ ਸੋਚੋ ਕਦੋਂ ਆਏਗਾ, ਕਿਵੇਂ ਆਏਗਾ, ਉਹਦਾ ਸ਼ੁਕਰਾਨਾ ਕਰਨਾ ਜ਼ਰੂਰੀ ਹੈ। ਸ਼ੁਕਰ ਹੈ ਵਾਹਿਗੁਰੂ, ਤੂੰ ਮੈਨੂੰ ਕਿੰਨਾ ਕੁਝ ਦਿੱਤਾ ਹੈ, ਸ਼ੁਕਰ ਹੈ ਵਾਹਿਗੁਰੂ। ਤੁਹਾਡੇ ਸ਼ੁਕਰਾਨੇ ਨੇ ਹੀ ਪੇ ਕਰਨਾ। ਮੈਂ ਪਹਿਲੇ ਵੀ ਪਿਛਲੀ ਇੱਕ ਸਟੋਰੀ ਸੁਣਾਈ ਸੀ, ਜਦੋਂ ਪੁਰਾਣੀ ਵੀਡੀਓ 'ਚ ਜਾਓ ਤੇ ਸ਼ੁਕਰਾਨੇ ਦੀ ਕਿੰਨੀ ਪਾਵਰ ਹੈ।
ਹੁਣ ਰੋਂਡਾ ਬੈਰਨ ਕਹਿ ਰਹੀ ਹੈ ਕਿ the law of attraction says like attracts like. ਤੁਸੀਂ ਜੋ ਤੁਸੀਂ ਚਾਹੁੰਦੇ ਹੋ ਨਾ, ਉਹੋ ਜਿਹਾ ਤੁਸੀਂ ਪਾਓਗੇ, ਪਰ ਉਹਦੇ ਵਿੱਚ ਨਾ ਤੁਹਾਡੀ ਇਮੈਜੀਨੇਸ਼ਨ, ਮਤਲਬ ਤੁਹਾਡੀ ਸੋਚ, ਤੁਹਾਡੇ ਹਾਵ ਭਾਵ, ਤੁਹਾਡੀ ਜਿਹੜੀ ਫੀਲਿੰਗਸ ਨੇ, ਉਹ ਬਹੁਤ ਜ਼ਿਆਦਾ ਮੈਟਰ ਕਰਦੀਆਂ ਨੇ। ਜੇ ਅਸੀਂ ਵੱਡਾ ਘਰ ਚਾਹੁੰਦੇ ਹਾਂ, ਅਸੀਂ ਅੱਜ ਦੇ ਘਰ 'ਚ ਖੁਸ਼ੀ ਮਨਾਈਏ ਤੇ ਹਾਂ, ਆਪਣੀ ਡ੍ਰੀਮ ਲਿਸਟ 'ਚ ਲਿਖ ਦਈਏ ਕਿ ਸਾਨੂੰ ਇੱਕ ਵੱਡਾ ਸੋਹਣਾ ਘਰ ਚਾਹੀਦਾ ਹੈਗਾ, ਤੇ ਉਹ ਅਹਿਸਾਸ ਕਰੀਏ ਇੱਕ ਵਾਰੀ ਬੈਠ ਕੇ ਕਿ ਅਸੀਂ ਉਸ ਵੱਡੇ ਘਰ 'ਚ ਕੀ ਕਰ ਰਹੇ ਹਾਂ, ਕਿ ਹਾਂ, ਉਸ ਘਰ 'ਚ ਖੁਸ਼ੀ ਮਨਾ ਰਹੇ ਹਾਂ ਅਸੀਂ। ਜਿਵੇਂ ਇਨੋਗ੍ਰੇਸ਼ਨ ਦੀ ਜਿਹੜੀ ਹੈ ਸਟਾਰਟਿੰਗ ਹਾਊਸ ਇਨੋਗ੍ਰੇਸ਼ਨ ਕੀਤੀ ਹੈ, ਬੜੀ ਸੋਹਣੀ ਪਾਠ ਕਰਵਾਇਆ, ਲੋਕੀ ਆਏ ਨੇ, ਲੋਕਾਂ ਨੂੰ ਅਸੀਂ ਸ਼ਗਨ ਪਾਏ ਨੇ ਜਾਂ ਫਿਰ ਉਹਨਾਂ ਨੂੰ ਖਾਣਾ ਖਵਾਇਆ, ਸਾਰੇ ਕੰਗ੍ਰੈਚੁਲੇਸ਼ਨਸ ਕਰ ਰਹੇ। ਇੱਦਾਂ ਦੀ ਇਮੈਜੀਨੇਸ਼ਨ ਲਿਆ ਕੇ ਆਪਣੇ ਆਪ ਨੂੰ ਉਸ ਫੀਲਿੰਗ 'ਚ ਵੀ ਲਿਆਓ ਕਿ ਤੁਸੀਂ ਇੰਨੇ ਹੀ ਖੁਸ਼ ਹੋ ਕਿ ਹਾਂ, ਤੁਹਾਡੇ ਕੋਲ ਇੱਕ ਨਵਾਂ ਘਰ ਆਇਆ। ਇਸੇ ਤਰ੍ਹਾਂ ਉਹ ਕਹਿ ਰਿਹਾ ਕਿ ਗ੍ਰੈਟੀਟਿਊਡ is that ਕਿ ਜੋ ਪਹਿਲੇ ਹੋਣਾ ਚਾਹੀਦਾ ਹੈ, ਕਿ ਥੈਂਕਫੁਲ ਸਾਨੂੰ ਪਹਿਲੇ ਹੋਣਾ ਚਾਹੀਦਾ ਹੈ। ਕਹਿੰਦੇ ਨੇ ਕਿ ਆਪਾਂ ਹਰ ਕਿਸੇ ਦੀ ਆਦਤ ਹੁੰਦੀ ਹੈ, ਕੋਈ ਚੀਜ਼ ਜਦੋਂ ਪਾ ਲੈਂਦਾ ਤੇ ਉਹਨੂੰ ਗਿਫਟ ਮਿਲਦਾ ਨਾ, ਉਸ ਤੋਂ ਬਾਅਦ thank you ਕਰ ਕਰੀਦਾ। ਪਰ ਉਹਨੇ ਹੁਣ ਅੱਜ ਇਹ ਟੈਕਨੀਕ ਸਿਖਾਈ ਹੈ ਕਿ ਸਭ ਤੋਂ ਪਹਿਲੇ ਤੁਹਾਨੂੰ ਸਟਾਰਟਿੰਗ ਵਿੱਚ ਹੀ ਮੈਂ ਕਿਹਾ ਸੀ ਕਿ ਆਪਣੇ ਦਿਲ ਦੀਆਂ ਜਿੰਨੀਆਂ ਵੀ ਡਿਜ਼ਾਇਰਸ ਨੇ, ਡ੍ਰੀਮਸ, ਉਹ ਸਭ ਨੂੰ ਲਿਖ ਦਿਓ। ਪਰ ਅੱਜ ਕੁਝ ਡਿਫਰੈਂਟ ਹੈ ਕਿ ਦਸ ਮੋਸਟ ਇੰਪੋਰਟੈਂਟ ਡਿਜ਼ਾਇਰਸ, ਜਿਹਨਾਂ ਤੁਸੀਂ ਕਹਿੰਦੇ ਹੋ ਕਿ ਹੁਣੇ ਦੇ ਹੁਣੇ ਹੀ ਪੂਰੀਆਂ ਹੋਣ, ਕਿ ਜਲਦੀ ਤੋਂ ਜਲਦੀ ਪੂਰੀਆਂ ਹੋਣ, ਉਹਨਾਂ ਨੂੰ ਲਿਖੋ। ਲਿਖਣਾ ਕਿਵੇਂ? ਤਿੰਨ ਵਾਰੀ thank you ਲਿਖਣਾ, starting thank you, thank you, thank you, ਤਿੰਨ ਵਾਰੀ ਲਿਖ ਕੇ ਉਸ ਤੋਂ ਬਾਅਦ ਆਪਣੇ ਡਿਜ਼ਾਇਰਸ ਲਿਖਣੀ ਹੈ। ਜਿਵੇਂ ਉਹਨੇ ਐਗਜ਼ਾਮਪਲ ਦਿੱਤੀ ਹੈ, thank you, thank you, thank you for the high marks in exam results. ਮੇਰੇ ਐਗਜ਼ਾਮ ਦਾ ਰਿਜ਼ਲਟ, ਉਹਦੇ 'ਚ ਬਹੁਤ ਵਧੀਆ ਮਾਰਕਸ ਆਏ ਹੈ, which got me to exact college I wanted, ਜਿਸੇ ਕਰਕੇ ਮੈਂ ਐਗਜ਼ੈਕਟ ਕਾਲਜ ਜਾਂ ਯੂਨੀਵਰਸਿਟੀ ਐਡਮਿਸ਼ਨ ਲੈ ਲਈ ਹੈ। ਇਹ ਬੱਚਿਆਂ ਵਾਸਤੇ ਹੈ, ਇਹਨੂੰ ਵੀ ਅਪਲਾਈ ਕਰੋ। ਫਿਰ ਇਸੇ ਤਰ੍ਹਾਂ thank you, thank you, thank you for the greatness news that we are having a baby. ਬੜਾ ਹੀ ਸੋਹਣਾ ਐਗਜ਼ਾਮਪਲ ਹੈ ਕਿ ਹਾਂ, ਜਿਨ੍ਹਾਂ ਦੇ ਬੱਚਾ ਨਹੀਂ ਹੈ, ਅਗਰ ਉਹ ਸੱਚਮੁੱਚ ਆਪਣੀ ਜ਼ਿੰਦਗੀ ਵਿੱਚ ਇਸ ਨੰਨੀ ਜਿਹੀ ਜਾਨ ਦੀ ਕਕਰਾਹਟ ਸੁਣਨਾ ਚਾਹੁੰਦੇ ਨੇ ਨਾ, ਤਾਂ ਅੱਜ ਗ੍ਰੈਟੀਟਿਊਡ ਪਹਿਲੇ ਕਰਨ ਤੇ ਉਹਨੂੰ ਅਹਿਸਾਸ ਕਰਨ ਕਿ ਹਾਂ, ਉਹਨਾਂ ਦੇ ਹੱਥ ਵਿੱਚ ਬੇਬੀ ਹੈ, ਲੋਕੀ ਆ ਕੇ ਕੰਗ੍ਰੈਟਸ ਕਰ ਰਹੇ ਨੇ, ਤੁਸੀਂ ਛੋਟੇ ਛੋਟੇ ਕੱਪੜੇ ਖਰੀਦੇ ਨੇ, ਤੁਸੀਂ ਉਹ ਆਵਾਜ਼ਾਂ ਦੀ ਇਮੈਜੀਨੇਸ਼ਨ 'ਚ ਆਵਾਜ਼ਾਂ ਸੁਣੋ ਕਿ ਹਾਂ, ਕਿ ਤੁਹਾਨੂੰ ਆਵਾਜ਼ ਆ ਰਹੀ ਹੈ ਉਸ ਬੱਚੇ ਦੀ। ਤੇ ਇਸੇ ਤਰ੍ਹਾਂ ਆਪਣੀਆਂ ਦਸ ਡਿਜ਼ਾਇਰਸ ਨੂੰ ਆਪਾਂ ਲਿਖਣਾ ਹੈ। ਉਹਨੇ ਇੱਕ ਹੋਰ ਆਪਸ਼ਨ ਦਿੱਤੀ ਹੈ ਕਿ ਤੁਸੀਂ ਇਹਦਾ ਵਿਜ਼ਨ ਬੋਰਡ ਵੀ ਬਣਾ ਸਕਦੇ ਹੋ ਕਿ ਹਾਂ ਵੀ ਮੇਰੀਆਂ ਇਹ ਡਿਜ਼ਾਇਰਸ, ਉਹਦੀਆਂ ਫੋਟੋ ਵੀ ਲਗਾ ਸਕਦੇ ਹੋ ਉੱਪਰ thank you, thank you ਕਰਕੇ, ਕਿ ਉਹ ਤੁਹਾਨੂੰ ਹੋਰ ਆਪਣੇ ਨਾਲ ਕਨੈਕਟ ਹੁੰਦਿਆਂ ਦਿਸਣਗੀਆਂ। ਉਸ ਤੋਂ ਬਾਅਦ ਉਹਨੇ ਕਿਹਾ ਕਿ ਜਦੋਂ ਇਹ ਜਦੋਂ ਲਿਸਟ ਦਸਵੀਂ ਦਸ ਚੀਜ਼ਾਂ ਦੀ ਲਿਸਟ ਬਣਾ ਲਓ ਨਾ, ਤਾਂ ਉਸ ਤੋਂ ਬਾਅਦ ਇੱਕ ਇਹ ਪੰਜ ਮਿੰਟ ਦੀ ਹੋਰ ਟੈਕਨੀਕ ਹੈ ਕਿ ਤੁਹਾਡੇ ਕੀ ਇਮੋਸ਼ਨ ਸੀਗੇ, what emotions did you feel when you received your desire, ਕਿ ਤੁਹਾਨੂੰ ਕੀ ਫੀਲ ਹੋਇਆ ਜਦੋਂ ਤੁਸੀਂ ਡਿਜ਼ਾਇਰ ਤੁਹਾਨੂੰ ਮਿਲ ਗਈ। ਸੈਕਿੰਡ, ਤੇ ਕਿਹੜਾ ਪਰਸਨ ਸੀ ਜਿਹਨੂੰ ਤੁਸੀਂ ਸਭ ਤੋਂ ਪਹਿਲੇ ਨਿਊਜ਼ ਦਿੱਤੀ ਕਿ ਹਾਂ, ਜਿਵੇਂ ਤੁਹਾਡਾ ਘਰ ਉਹ ਆ ਬਣਨਾ ਸ਼ੁਰੂ ਹੋ ਗਿਆ ਜਾਂ ਘਰ ਤੁਸੀਂ ਲੈ ਲਿਆ, ਕਿ ਹਾਂ, ਸਭ ਤੋਂ ਪਹਿਲੇ ਕੌਣ ਉਹ ਪਰਸਨ ਹੈ ਜਿਹਨੂੰ ਇਹ ਨਿਊਜ਼ ਦਿੱਤੀ। ਦੂਜਾ, ਥਰਡ is ਕਿ ਸਭ ਤੋਂ ਪਹਿਲੀ ਚੀਜ਼ ਇਹੋ ਜਿਹੀ ਕੀ ਕੀਤੀ ਕਿ ਜਦੋਂ ਤੁਹਾਡੀ ਉਹ ਡਿਜ਼ਾਇਰ ਪੂਰੀ ਹੋਈ। ਜਿਵੇਂ ਕਿਸੇ ਨੂੰ ਅਗਰ ਯੂਰਪ ਦਾ ਟ੍ਰਿਪ ਲੈ ਕੇ ਜਾਣਾ, ਉਹਨੂੰ ਓਨੇ ਪੈਸੇ ਮਿਲ ਗਏ, ਪਹਿਲੇ ਕਿਸ ਇਨਸਾਨ ਨੂੰ ਤੁਸੀਂ ਇਹ ਨਿਊਜ਼ ਦਿੱਤੀ ਤੇ ਸਭ ਤੋਂ ਪਹਿਲੇ ਕੀ ਕੀਤਾ? ਪੈਕਿੰਗ ਕੀਤੀ ਹੋਏਗੀ, ਆਬਵੀਅਸ ਹੈ, ਆਪਣੀ ਟਿਕਟ ਬੁੱਕ ਕੀਤੀ ਹੋਏਗੀ। ਤੇ ਉਸ ਚੀਜ਼ ਨੂੰ ਰਿਅਲਾਈਜ਼ ਕਰੋ ਤੇ ਓਨੇ ਹੀ ਖੁਸ਼ ਹੋ ਜਾਓ। ਬੇਸਿਕਲੀ ਨਾ ਸਾਡੇ ਨਾ ਇੱਕ ਕੰਟੀਨਿਊਟੀ ਚਾਹੀਦੀ ਹੁੰਦੀ, ਕੰਸਿਸਟੈਂਸੀ ਚਾਹੀਦੀ ਹੁੰਦੀ ਹਰ ਇੱਕ ਚੀਜ਼ ਲਈ। ਜੋ ਤੁਸੀਂ ਚਾਹੁੰਦੇ ਹੋ, ਉਹਦੀ ਸਭ ਤੋਂ ਪਹਿਲਾਂ thank you ਕਰੋ, ਉਸ ਚੀਜ਼ ਨੂੰ ਵਿਜ਼ੂਅਲਾਈਜ਼ ਜਾਂ ਰਿਅਲਾਈਜ਼ ਕਰੋ, ਫਿਰ ਉਸ ਫੀਲਿੰਗ ਵਿੱਚ ਵੀ ਆਓ। ਫੀਲਿੰਗ ਬੜੀ ਜ਼ਰੂਰੀ ਹੈ। Law of vibration, law of attraction ਕਿਉਂ ਨਹੀਂ ਕੰਮ ਕਰਦਾ? ਕਿਉਂਕਿ ਅਸੀਂ ਫੀਲਿੰਗ 'ਚ ਨਹੀਂ ਆਉਂਦੇ। ਆਪਾਂ ਹਮੇਸ਼ਾ ਘਾਟ ਲਈ ਰੋਂਦੇ ਹਾਂ, ਧੋਂਦੇ ਹਾਂ ਕਿ ਹਾਂ, ਇਹ ਨਹੀਂ ਹੈ, ਉਹ ਨਹੀਂ ਹੈ। ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੀਆਂ ਫੀਲਿੰਗਸ 'ਤੇ ਕੰਮ ਕਰੋ ਕਿ ਸ਼ੁਕਰ ਹੈ ਵਾਹਿਗੁਰੂ, ਤੂੰ ਮੈਨੂੰ ਇਹ ਚੀਜ਼ ਦਿੱਤੀ। ਤੇ ਦੇਖਿਓ ਕਿਵੇਂ ਤੁਹਾਡੀਆਂ ਡ੍ਰੀਮਸ ਕਿਵੇਂ ਫਟਾਫਟ ਇੱਦਾਂ ਪੂਰੀਆਂ ਹੁੰਦੀਆਂ। ਤੇ ਰੋਜ਼ ਆਪਣੀ ਡ੍ਰੀਮ ਲਿਸਟ ਨੂੰ ਪੜ੍ਹਨਾ ਜ਼ਰੂਰ ਹੈ, ਇਹ ਬਹੁਤ ਇੰਪੋਰਟੈਂਟ ਹੈ। ਐਜ਼ ਯੂਜੂਅਲ, ਉਹ ਫਿਰ ਸਾਡੀ ਪ੍ਰੈਕਟਿਸ ਹੈ ਕਿ ਕਾਊਂਟ ਯੋਰ ਬਲੇਸਿੰਗਸ ਨਾਲ ਆਪਣੀ ਸਵੇਰ ਸ਼ੁਰੂ ਕਰਨੀ ਹੈ, ਕਿਉਂਕਿ ਜਦੋਂ ਅਸੀਂ ਨਿਆਮਤਾਂ ਦੇਖਣੀਆਂ ਸ਼ੁਰੂ ਕਰ ਦਈਏ ਤੇ ਸਾਡਾ ਸਾਰਾ ਦਿਨ ਨਿਆਮਤਾਂ ਵਾਲਾ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਦਸ ਦੀ ਲਿਸਟ ਆਪਣੀ thank you, thank you, thank you ਕਰਕੇ ਸ਼ੁਰੂ ਕਰਨੀ ਹੈ। ਤੇ last but not the least, magic rock practice. ਪੰਜ ਸੱਤਾਂ ਦੇ ਰੌਕ ਨੂੰ ਆਪਣੇ ਹੱਥ 'ਚ ਲੈ ਕੇ ਚੁਣ ਚੁਣ ਕੇ ਚੀਜ਼ਾਂ ਨੂੰ thank you ਕਰਨਾ ਹੈ, ਤਾਂ ਕਿ ਤੁਹਾਡੇ ਜਿਹੜਾ ਬ੍ਰੇਨ ਹੈ ਨਾ, ਉਹ ਹੋਰ ਜ਼ਿਆਦਾ ਚੰਗਾ ਕੰਮ ਕਰ ਸਕੇ। ਕਿਉਂਕਿ ਇੱਦਾਂ ਜਦੋਂ ਆਪਾਂ ਬੈਕ 'ਚ ਜਾਂਦੇ ਨਾ, ਆਪਾਂ ਪੁਰਾਣੀਆਂ ਗੱਲਾਂ ਤਾਂ ਬੜੀਆਂ ਯਾਦ ਕਰ ਲੈਂਦੀਆਂ, ਪਰ ਛੋਟੀਆਂ ਛੋਟੀਆਂ ਚੰਗੀਆਂ ਗੱਲਾਂ ਸਾਨੂੰ ਭੁੱਲ ਜਾਂਦੀਆਂ। ਤੇ ਉਹਨੇ ਰਾਂਡਾ ਬਣਨਾ ਸਾਡੀ ਐਕਸਰਸਾਈਜ਼ ਕਰਾਈ ਹੈ ਬ੍ਰੇਨ ਦੀ, ਤੇ ਇਹਨੂੰ ਜ਼ਰੂਰ ਕਰਕੇ ਸੋਇਆ ਕਰੋ। ਮਿਲਾਂਗੇ ਅਗਲੇ ਸੈਸ਼ਨ। See you there, thank you.